ਇਹ ਤਸਵੀਰਾਂ ਬਹੁਤ ਹੀ ਭਾਵੁਕ ਕਰਨ ਵਾਲੀਆਂ ਨੇ, ਜਿੱਥੇ ਕਿ ਪੰਜ ਸਾਲਾਂ ਦੇ ਬੱਚੇ ਨੂੰ ਪਹਿਲਾਂ ਕਿਡਨੈਪ ਕੀਤਾ ਗਿਆ, ਫਿਰ ਕਿਹਾ ਜਾ ਰਿਹਾ ਕਿ ਉਹਦੇ ਨਾਲ ਜ਼ਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਕਤਲ ਕਰਕੇ ਲਾਸ਼ ਨੂੰ ਸੁੰਨਸਾਨ ਜਗ੍ਹਾ ਤੇ ਸੁੱਟ ਦਿੱਤਾ ਗਿਆ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਇਹ ਦੱਸਿਆ ਜਾ ਰਿਹਾ ਕਿ ਪ੍ਰਵਾਸੀਆਂ ਨੇ ਇਹ ਕਤਲ ਕੀਤਾ ਹੈ, ਜਿਸ ਦੇ ਖਿਲਾਫ ਪੂਰਾ ਬਾਜ਼ਾਰ ਇਕੱਠਾ ਹੋ ਗਿਆ ਹੈ ਅਤੇ ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ ਨੇ। ਪ੍ਰਵਾਸੀਆਂ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮੌਕੇ ਤੇ ਪੁਲਿਸ ਮੌਜੂਦ ਸੀ। ਮਾਮਲਾ ਦਰਜ ਕਰ ਲਿਆ ਹੈ ਅਤੇ ਆਰੋਪੀਆਂ ਖਿਲਾਫ ਭਾਲ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਇਹ ਪੂਰਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੰਜ ਸਾਲਾਂ ਦੇ ਬੱਚੇ ਨੂੰ ਪ੍ਰਵਾਸੀਆਂ ਵੱਲੋਂ ਪਹਿਲਾਂ ਕਿਡਨੈਪ ਕੀਤਾ ਗਿਆ, ਫਿਰ ਉਸ ਦਾ ਕਤਲ ਕਰ ਦਿੱਤਾ ਗਿਆ ਅਤੇ ਇਸ ਦੇ ਖਿਲਾਫ ਪੂਰਾ ਹੀ ਸ਼ਹਿਰ ਰੋਡ ਤੇ ਆ ਗਿਆ ਹੈ ਅਤੇ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀ ਮੰਗ ਕਰ ਰਹੇ ਹਨ। ਦੇਖੋ ਇਹ ਪੂਰਾ ਵੀਡੀਓ।
ਮੈਂ ਆਪਣਾ ਗਲਾ ਘੁੱਟ ਲੈਣਾ, ਮੈਨੂੰ ਚੈਨ ਨਹੀਂ ਆਉਣਾ ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ।
ਇਨਸਾਫ ਚਾਹੀਦਾ ਆ। ਕਿਉਂ ਉਹਨੂੰ ਮਾਰਿਆ? ਉਹ ਤਾਂ ਪੰਜ ਸਾਲਾਂ ਦਾ ਛੋਟਾ ਜਿਹਾ ਸੀਗਾ।
ਉਹਨੂੰ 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 ਸਜ਼ਾ ਸਜ਼ਾ ਉਹਨੂੰ ਜੇ ਚਾਰ ਦੀਵਾਰੀ ਚ ਨਹੀਂ ਦੇਣੀ, ਬਾਹਰ ਖੜ ਕੇ ਦੇਣੀ, ਤਾਂ ਕਿ ਕੱਲ ਨੂੰ ਕਿਸੇ ਹੋਰ ਦਾ ਨਾ ਕਹੇ ਇਹ ਬੱਚਾ ਇਦਾਂ ਦਾ ਹੋਊ। ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ। ਏਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਔਰ ਏਦਾਂ ਲੈ ਕੇ ਜਾਵਾਂ ਉਹਨੂੰ। ਤਿੰਨਾਂ ਭਈਏ, ਠੀਕ ਹੈ, ਇੱਕ ਦਾ ਨਾਂ ਦੀਪੂ, ਇੱਕ ਦਾ ਨਾਂ ਹੈਗਾ ਅ, ਪਿੰਕੀ, ਠੀਕ ਹੈ। ਉਹ ਜਿਹੜਾ ਬੰਦਾ ਲੈ ਕੇ ਗਿਆ ਉਹਨੇ ਤਿੰਨ ਦੋਨਾਂ ਦੇ ਨਾਂ ਲਏ ਆ ਜੀ। ਜੇ ਆਪਾਂ ਨੂੰ ਖਰੋਚ ਆਉਂਦੀ ਤਾਂ ਆਪਾਂ ਕੀ ਕਰਦੇ ਬਾਈ? ਸਾਡੇ ਮਾਂ-ਬਾਪ ਨੂੰ ਅੱਗ ਲੱਗ ਜਾਂਦੀ ਸੀ, ਮੇਰੇ ਮੁੰਡੇ ਨੂੰ ਆ ਹੋ ਗਿਆ, ਮੇਰੇ ਤਾਂ ਮੁੰਡੇ ਨੂੰ ਉਹਦੇ ਸਾਹ ਹੀ ਬੰਦ ਕਰਤੇ ਉਹਨੇ। ਬੱਚੇ ਨਾਲ ਹੋਇਆ ਗਲਤ ਕੰਮ, ਉਹਦਾ ਰੇਪ ਕੀਤਾ, ਪੰਜ ਸਾਲ ਦਾ ਮੁੰਡਾ ਸੀ, ਫੇਰ ਉਹਦਾ ਗਲਾ ਘੁੱਟ ਕੇ ਉਹਦੇ ਖਰੇ ਰਾੜ ਲੰਘਾਈ। ਪੁੱਤ ਬਾਈ ਵਾਲਾ ਮੇਰਾ ਪੁੱਤ, ਪੁੱਤ ਬਾਈ ਵਾਲਾ ਤੇਰੇ ਕਹਤੇ ਹੁੰਦਾ ਹੁੰਦਾ ਨਾ, ਬਾਈ ਵਾਲਾ ਮੇਰੇ ਨਾਲ ਬਾਈ ਵਾਲਾ। ਓ ਰਵੀਰ ਆ ਜਾ ਓਏ।
ਘਟਨਾ ਸਾਰਿਆਂ ਨੂੰ ਪਤਾ, ਅਸੀਂ ਬਾਰ-ਬਾਰ ਦੁਹਰਾਉਣੀ ਨਹੀਂ। ਜੋ ਹੋਇਆ ਇੰਨਾ ਜ਼ਿਆਦਾ ਮਾੜਾ ਹੋਇਆ ਕਿ ਸਾਡੇ ਵਰਗੇ ਸਖਤ ਦਿਲ ਬੰਦੇ ਵੀ ਰੋਂਦੇ ਆ ਸੁਣ ਕੇ। ਤੇ ਜੇ ਅਸੀਂ ਸੋਚੀਏ ਕਿ ਕਾਨੂੰਨੀ ਤੌਰ ਤੇ ਇਹਨਾਂ ਦੀਆਂ ਵੋਟਾਂ ਜਿਹੜੀਆਂ ਰੱਦ ਹੋ ਜਾਣਗੀਆਂ ਤੇ ਰਾਜਨੀਤਿਕ ਲੋਕਾਂ ਨੇ ਨਹੀਂ ਹ- ਰੱਦ ਹੋਣ ਦੇਣੀਆਂ, ਉਹਨਾਂ ਨੇ ਇਹਨਾਂ ਤੋਂ ਫਾਇਦਾ ਲੈਣਾ ਹੀ ਲੈਣਾ। ਆਪਣੀ ਆਪਣੀ ਅਣਖ ਜਗਾਓ ਸਾਰੇ ਜਣੇ ਤੇ ਇਹਨਾਂ ਨੂੰ ਜਿੰਨਾ ਹੋ ਸਕਦਾ ਇੱਥੋਂ ਕੱਢੋ। ਇਹ ਲੋਕ ਬਾਜ ਨਹੀਂ ਆ ਸਕਦੇ, ਇਹ ਕ੍ਰਿਮੀਨਲ ਮਾਈਂਡਡ ਲੋਕ ਨੇ। ਇਹ ਯੂਪੀ ਬਿਹਾਰ ਤੋਂ ਸਾਰੇ ਤੜੀ ਪਾਰ ਹੈ, ਉਧਰ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਆ ਤੇ ਆ ਕੇ ਲੁਕ ਜਾਂਦੇ ਆ। ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ ਤੇ ਇਹ ਗੱਲ ਠੰਡੀ ਨਾ ਪੈਣ ਦਿਓ। ਇਹ ਨਾ ਹੋਏ ਵੀ ਦੋ ਚਾਰ ਦਿਨ ਬਾਅਦ ਕੋਈ ਉਧਰ ਤੇ ਕੋਈ ਉਧਰ। ਸਾਰੇ ਜਣੇ ਆ, ਜਿੰਨਾ ਚਿਰ ਕੋਈ ਮਸਲੇ ਦਾ ਹੱਲ ਨਹੀਂ ਨਿਕਲਦਾ, ਬਿਲਕੁਲ ਇਕਜੁੱਟ ਹੋ ਕੇ ਰਹੋ।
ਜੇ ਤਾਂ ਪੰਜਾਬ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ ਆ, ਠੀਕ ਆ। ਮੈਂ ਤਾਂ ਆਪਣੇ ਬੱਚੇ ਦੀ ਕਬਰ ਅੱਜ ਮੇਰੀ ਪੱਟ ਹੁੰਦੀ ਪਈ ਆ। ਜੇ ਤੁਸੀਂ ਇਹ ਪੱਟਣੋਂ ਬਚਾਉਣੀ ਆ ਤਾਂ ਪੰਜਾਬ ਚੋਂ ਬੱਚਿਆਂ ਨੂੰ ਭਜਾ ਦਿਓ। ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ, ਕੁਛ ਨਹੀਂ ਮੰਗਦਾ, ਮੈਂ ਇਹ ਮੰਗਦਾ ਵੀ ਬੱਚਿਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ।
ਜੇ ਅੱਜ ਵੀ ਨਾ ਇਕੱਠੇ ਹੋਏ ਆ ਨਾ, ਤਾਂ ਮੇਰੇ ਵਾਂਗੂ ਅੱਜ ਜਿੱਦਾਂ ਮੇਰੇ ਮੁੰਡੇ ਦੀ ਕਬਰ ਪੱਟ ਹੁੰਦੀ ਹੈ, ਤਾਂ ਕੱਲ ਨੂੰ ਆਪਣਿਆਂ ਦੀ ਵੀ ਪੱਟਣ ਲਈ ਤਿਆਰ ਹੋ ਜਾ ਤੁਸੀਂ ਵੀ। ਮੈਂ ਇਹੀ ਕਹਿਣਾ, ਜਿੱਦਾਂ ਅੱਜ ਆਏ ਆ ਮੇਰੇ ਨਾਲ ਤਾਂ ਇਦਾਂ ਹੀ ਖੜੇ ਰਹੋ, ਮੈਂ ਵੀ ਤੁਹਾਡੇ ਨਾਲ ਇਦਾਂ ਹੀ ਖੜਾ ਕਿ ਮੇਰੇ ਨਾ ਮੇਰੇ ਕੋਲ ਕੋਈ ਲੀਡਰ ਆਵੇ, ਠੀਕ ਹੈ, ਕੋਈ ਇੱਥੇ ਵੋਟਾਂ ਮੰਗਣ ਆਵੇ ਵੀ ਅਸੀਂ ਇੱਥੇ ਵੋਟਾਂ ਮੰਗਣ ਆਏ ਆ। ਜੇ ਆਉਣਾ ਤਾਂ ਇੱਥੇ ਪੰਜਾਬ ਨੂੰ ਬਚਾਉਣ ਆਇਓ, ਠੀਕ ਹੈ। ਵੋਟਾਂ ਮੰਗਣਾ ਇੱਥੇ ਕੋਈ ਆ ਜਾਵੇ ਵੀ ਸਾਨੂੰ ਵੋਟ ਚਾਹੀਦੀ ਹੈ, ਤਾਂ ਅਸੀਂ ਉਹਦੇ ਨਾਲ ਜਾ ਕੇ ਖੜ ਜਾਈਏ।
ਤੁਸੀਂ ਸੁਣ ਰਹੇ ਸੀ ਪੰਜਾਬੀ ਖਬਰਾਂ। ਹੋਰ ਖਬਰਾਂ ਸੁਣਨ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।